ਹਾਂਜੀ, ਇੱਥੋਂ ਤੁਹਾਡੇ ਫੋਨ ਦੇ ਵਿੱਚ WhatsApp ਤੋਂ ਆਉਣਾ, ਪਰ ਆਹ ਗਲਤੀ ਕਦੇ ਭੁੱਲ ਕੇ ਵੀ ਨਾ ਕਰਨਾ। 99% ਲੋਕਾਂ ਨੂੰ ਇਹ ਚੀਜ਼ ਬਾਰੇ ਨਹੀਂ ਪਤਾ ਹੁੰਦਾ ਤੇ ਅੱਜ ਮੈਂ ਤੁਹਾਨੂੰ ਦੱਸਣ ਲੱਗਾ ਜੀ, ਵੀਡੀਓ ਧਿਆਨ ਨਾਲ ਦੇਖ ਲਿਓ। ਸਭ ਤੋਂ ਪਹਿਲਾਂ ਆਪਾਂ ਨੇ WhatsApp ਤੇ ਕਲਿੱਕ ਕਰਦੇ ਤੇ ਉਹਦੇ ਬਾਅਦ ਇੱਕ ਆਪਾਂ ਪ੍ਰੋਫਾਈਲ ਉੱਪਰ ਕਲਿੱਕ ਕਰਦੇ ਹਾਂ ਤੇ ਇੱਥੇ ਤੁਸੀਂ ਆਈ ਬਟਨ ਦੇਖ ਰਹੇ ਹੋਵੋਗੇ। ਇਹ ਆਈ ਬਟਨ ਬਾਰੇ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੁੰਦਾ ਵੀ ਇਹਦਾ ਯੂਜ਼ ਕਿਵੇਂ ਕਰਨਾ ਤੇ ਕਿਆਦੇ ਲਈ ਇਹ ਬਣਾਇਆ ਗਿਆ ਆਈ ਬਟਨ, ਤੇ ਇਹਦੀ ਜਿਹੜੀ ਅੱਜ ਖੂਫੀਆ ਤੁਹਾਨੂੰ ਸੈਟਿੰਗ ਦੱਸੂੰਗਾ ਤੇ ਉਹ ਦੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਣਾ। ਆਹ ਆਈ ਬਟਨ ਦੁਬਾਰਾ ਦੇਖ ਲਓ ਧਿਆਨ ਨਾਲ, ਜਿਹੜਾ ਆਈ ਬਟਨ ਆ ਰਿਹਾ ਨਾ, ਆਹ ਦੇਖੋ, ਕਿਸੇ ਪ੍ਰੋਫਾਈਲ 'ਤੇ ਆਪਾਂ ਕਲਿੱਕ ਕਰਦੇ ਹਾਂ, ਇੱਥੇ ਸਾਈਡ ਤੇ ਆਈ ਬਟਨ ਆਉਂਦਾ। ਇਹ ਦੁਬਾਰਾ ਇੱਥੇ ਨੀਚੇ ਲਿਖਿਆ ਹੋਇਆ ਮੀਡੀਆ ਵਿਜ਼ੀਬਿਲਿਟੀ, ਇਹਦੇ ਉੱਤੇ ਕਲਿੱਕ ਕਰਨਾ ਜੀ। ਕਲਿੱਕ ਕਰਨ ਤੋਂ ਬਾਅਦ ਇੱਥੇ ਡਿਫਾਲਟ ਨੋ ਲਿਖਿਆ ਹੁੰਦਾ ਸਾਰਿਆਂ ਦਾ, ਤੇ ਪਰ ਤੁਸੀਂ ਇਹ ਨਹੀਂ ਰੱਖਣਾ, ਤੁਸੀਂ ਨੋ ਕਰਨਾ ਨੀਚੇ ਵਾਲਾ। ਜਿਹੜਾ ਨੀਚੇ ਵਾਲਾ ਨੋ ਕਰਨ ਤੋਂ ਬਾਅਦ ਹੋਣਾ ਕੀ, ਇਹ ਵੀ ਤੁਹਾਨੂੰ ਦੱਸਾਂਗੇ। ਇਹ ਦੇਖੋ ਜੀ, ਇਹ ਆਪਾਂ ਕਲਿੱਕ ਕਰਤਾ ਤੇ ਇਹ ਤੋਂ ਬਾਅਦ ਤੁਸੀਂ ਓਕੇ ਕਰ ਦੇਣਾ। ਇਹ ਕਰਨ ਤੋਂ ਬਾਅਦ ਹੋਣਾ ਕੀ ਹੈ, ਜੇਕਰ ਤੁਹਾਡੇ ਫੋਨ ਦੇ ਵਿੱਚ ਜਦੋਂ ਵੀ ਕੋਈ ਤੁਹਾਨੂੰ ਵੀਡੀਓ, ਕੋਈ ਫੋਟੋਆਂ ਭੇਜਦਾ ਤਾਂ ਉਹਨੂੰ ਤੁਸੀਂ ਜਦੋਂ ਵੀ ਐਵੇਂ ਦੇਖ ਰਹੇ ਹੋ ਤਾਂ ਦੇਖਣ ਤੋਂ ਬਾਅਦ ਤੁਹਾਡੇ ਫੋਨ ਦੀ ਸਟੋਰ ਰੋਕ ਲੈਂਦੇ ਨੇ, ਤੇ ਇਹ ਕਰਨ ਤੋਂ, ਨੋ ਕਰਨ ਤੋਂ ਬਾਅਦ ਇਹ ਸਟੋਰ ਨਹੀਂ ਰੋਕੇਗਾ ਤੇ ਤੁਹਾਡੇ WhatsApp ਦੇ ਵਿੱਚ ਹੀ ਰਹੂਗਾ। ਜਿੰਨਾ ਵੀ ਕੋਈ ਤੁਹਾਨੂੰ ਡਾਟਾ ਭੇਜਿਆ ਜਾਊ, ਕੋਈ ਰਿਕਾਰਡਿੰਗ ਹੋ ਗਈ, ਵੀਡੀਓ ਹੋ ਗਈ, ਸਾਰਾ ਤੁਹਾਡਾ ਇੱਥੇ ਦੇ WhatsApp ਦੇ ਉੱਪਰ ਹੀ ਆ ਜਾਊਗਾ ਤੇ ਤੁਹਾਡੇ ਫੋਨ ਦੀ ਕਦੇ ਸਪੀਡ 'ਤੇ ਫਰਕ ਨਹੀਂ ਪਊਗਾ ਤੇ ਤੁਹਾਡਾ ਫੋਨ ਹੈਂਗ ਵਗੈਰਾ ਵੀ ਨਹੀਂ ਹੋਊਗਾ। ਜਿਵੇਂ ਕਿ ਕਈ ਵਾਰ ਜ਼ਿਆਦਾ ਕੁਛ ਹੋਣ ਨਾਲ ਇੱਥੇ ਫੋਨ ਆਪਣੇ ਹੈਂਗ ਹੋਣ ਲੱਗ ਜਾਂਦੇ। ਜੇਕਰ ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਜੀ।